ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਧੰਨ ਧੰਨ ਸਾਹਿਬ ਸ੍ਰੀ Guru Gobind Singh ji ਦੇ ਘੋੜੇ ਦੇ, ਜੋ ਕਿ ਤਖਤ ਸੱਚਖੰਡ ਸ੍ਰੀ Hazoor Sahib ਵਿੱਚ ਸਥਿਤ ਹੈ। ਇਸ ਘੋੜੇ ਦਾ ਨਾਮ ਹੈ ਜੀ ਬਾਬਾ ਅਨਮੋਲ ਸਿੰਘ ਜੀ। ਇਹ Guru Gobind Singh ji ਦੀ ਸਵਾਰੀ ਵਾਲਾ ਘੋੜਾ ਹੈ। ਇਸ ਘੋੜੇ ਨੂੰ ਜਦੋਂ ਵੀ ਨਗਰ ਕੀਰਤਨ ਮਹੱਲਾ ਨਿਕਲਦਾ ਹੈ ਤਾਂ ਸੋਨੇ ਦੀ ਕਾਠੀ ਤੇ ਬਹੁਮੁੱਲੇ ਬਸਤਰਾਂ ਨਾਲ ਤਿਆਰ ਕੀਤਾ ਜਾਂਦਾ ਹੈ। Guru Gobind Singh ji ਨੂੰ ਹਾਜ਼ਰ ਨਾਜ਼ਰ ਜਾਣ ਕੇ ਜਦੋਂ ਘੋੜਾ ਤਿਆਰ ਕਰਕੇ ਨਗਰ ਕੀਰਤਨ ਜਾਂ ਮਹੱਲੇ ਵਿੱਚ ਲੈ ਕੇ ਜਾਂਦੇ ਹਨ, ਉਦੋਂ ਘੋੜਾ ਦੱਬ ਕੇ ਚੱਲਦਾ ਹੈ। ਇੱਦਾਂ ਲੱਗਦਾ ਹੈ ਕਿ ਜਿਵੇਂ ਮਹਾਰਾਜ ਆਪ ਸਵਾਰੀ ਕਰ ਰਹੇ ਹੋਣ। Guru Gobind Singh ji ਦੇ ਘੋੜੇ ਤੋਂ ਇਲਾਵਾ ਨਾਲ ਪੰਜਾਂ ਪਿਆਰਿਆਂ ਦੇ ਘੋੜੇ ਵੀ ਨਾਲ ਹੀ ਹੁੰਦੇ ਹਨ, ਜੋ ਕਿ ਸਵੇਰੇ ਤੇ ਸ਼ਾਮ ਸੱਚਖੰਡ ਸ੍ਰੀ Hazoor Sahib ਜਾ ਕੇ ਸੰਗਤਾਂ ਇਹਨਾਂ ਦੇ ਦਰਸ਼ਨ ਕਰਦੀਆਂ ਵਾ। Guru Gobind Singh ji ਤੋਂ ਇਲਾਵਾ ਉਸ ਘੋੜੇ 'ਤੇ ਹੋਰ ਕੋਈ ਸਵਾਰੀ ਨਹੀਂ ਕਰ ਸਕਦਾ। ਜਿਸ ਘੋੜੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਦਾ ਨਾਮ ਹੈ ਜੀ ਯੋਧਾ ਸਿੰਘ। ਇਸ ਨੂੰ ਚਾਂਦੀ ਦੀ ਕਾਠੀ ਨਾਲ ਸਜਾਇਆ ਜਾਂਦਾ ਹੈ। ਇਹਨਾਂ 'ਤੇ ਚਾਂਦੀ ਦੀ ਕਾਠੀ ਪਾਈ ਜਾਂਦੀ ਆ, ਜੋ ਪੰਜ ਪਿਆਰਿਆਂ ਦੇ ਘੋੜੇ ਹਨ ਤੇ ਇਹ ਦੋਵੇਂ ਟਾਈਮ ਸੱਚਖੰਡ ਸ੍ਰੀ Hazoor Sahib ਦੇ ਬਾਹਰ ਆਪਣੀ ਹਾਜ਼ਰੀ ਲਵਾਉਂਦੇ ਆ। Guru Gobind Singh ji ਦੇ ਘੋੜੇ ਦੀ ਸੋਨੇ ਦੀ ਕਾਠੀ ਤੇ ਪੰਜ ਪਿਆਰਿਆਂ ਦੇ ਘੋੜਿਆਂ ਦੇ ਚਾਂਦੀ ਦੀ ਕਾਠੀ ਪਾਈ ਜਾਂਦੀ ਆ। ਉਹਨਾਂ ਵਿੱਚ ਇਹਨਾਂ ਘੋੜਿਆਂ ਦੇ ਵੱਖ-ਵੱਖ ਕਮਰੇ ਬਣੇ ਹੋਏ ਆ। ਜਦੋਂ ਆਪਾਂ ਦਰਸ਼ਨ ਨੂੰ ਜਾਂਦੇ ਹਾਂ ਅਸਤਬਲ ਦੇ ਵਿੱਚ, ਤੇ ਪਹਿਲੇ ਨੰਬਰ 'ਤੇ Guru Gobind Singh ji ਦਾ ਘੋੜਾ ਤੇ ਉਸ ਤੋਂ ਬਾਅਦ ਲਾਈਨ ਵਾਈਜ਼ ਦੂਜੇ ਘੋੜੇ। ਇਸ ਘੋੜੇ ਦਾ ਨਾਂ ਹੈ ਜੀ ਦਲਸ਼ੇਰ। ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਸੰਗਤਾਂ ਜਦੋਂ ਵੀ Hazoor Sahib ਦਰਸ਼ਨ ਕਰਨ ਆਉਂਦੀਆਂ, ਮਨੋਕਾਮਨਾ ਲੈ ਕੇ ਮਨ ਵਿੱਚ ਆਉਂਦੇ ਆ ਤੇ ਉਹ ਇੱਥੇ ਘੋੜਾ ਸੁੱਖ ਕੇ ਜਾਂਦੇ ਆ। ਜਦੋਂ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ ਤੇ ਉਹ ਇੱਥੇ ਫਿਰ ਘੋੜਾ ਚੜ੍ਹਾ ਕੇ ਜਾਂਦੇ ਆ। ਉਹ ਘੋੜਾ ਇਸੇ ਸਟੇਬਲ 'ਤੇ ਆਉਂਦਾ ਏ। ਇਸੇ ਸਟੇਬਲ 'ਤੇ Guru Gobind Singh ji ਦਾ ਘੋੜਾ ਏ। ਸੰਗਤਾਂ ਇਸ ਅਸਤਬਲ ਦੇ ਵਿੱਚ ਸੇਵਾ ਕਰਨ ਵੀ ਆਉਂਦੀਆਂ ਵਾ। ਜਿਹੜੀਆਂ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਵਾ, ਉਹ ਇਹਨਾਂ ਵਾਸਤੇ ਛੋਲੇ ਜਾਂ ਹੋਰ ਖਾਣ ਵਾਲੀਆਂ ਵਸਤੂਆਂ ਲੈ ਕੇ ਆਉਂਦੀਆਂ, ਇਹਨਾਂ ਨੂੰ ਮੱਥਾ ਟੇਕ ਕੇ ਜਾਂਦੀਆਂ ਵਾ, ਕਿਉਂਕਿ ਮਹਾਰਾਜ ਨੇ ਇਹਨਾਂ ਨੂੰ ਦੇਵਤਿਆਂ ਦਾ ਦਰਜਾ ਦਿੱਤਾ ਵਾ। ਮਹਾਰਾਜ ਨੇ ਇਹਨਾਂ ਨੂੰ ਜਾਨ ਭਾਈ ਕਿਹਾ ਵਾ।
ਘੋੜੇ ਸ਼ੁਰੂ ਤੋਂ ਹੀ ਆਪਣੇ ਗੁਰੂਆਂ ਦੇ ਨਾਲ ਰਹੇ ਆ। ਉਹਨਾਂ ਦਾ ਜੰਗਾਂ ਯੁੱਧਾਂ ਦੇ ਵਿੱਚ ਘੋੜਿਆਂ ਨੇ ਬਹੁਤ ਸਾਥ ਦਿੱਤਾ। ਇਸ ਕਰਕੇ ਗੁਰੂ ਮਹਾਰਾਜ ਆਪਣੇ ਘੋੜਿਆਂ ਨੂੰ ਜਾਨ ਤੋਂ ਵੱਧ ਪਿਆਰ ਕਰਦੇ ਆ। ਇਸ ਕਰਕੇ ਘੋੜਿਆਂ ਨੂੰ ਜਾਨ ਭਾਈ ਕਿਹਾ ਜਾਂਦਾ ਵਾ। ਜਿਸ ਘੋੜੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਘੋੜਾ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ ਤੇ ਇਸ ਘੋੜੇ ਦਾ ਨਾਂ ਹੈ ਜੀ ਬਾਬਾ। ਇੱਧਰ ਦੂਸਰੀ ਸਾਈਡ ਬਾਬੇ ਸ਼ੈੱਡ ਤਿਆਰ ਕਰ ਰਹੇ ਆ ਘੋੜਿਆਂ ਵਾਸਤੇ ਵਧੀਆ ਕਮਰੇ। ਇੱਧਰਲੀ ਸਾਈਡ ਇੱਕ ਵੱਡਾ ਸ਼ੈੱਡ ਤਿਆਰ ਆ ਤੇ ਉੱਥੇ ਸੰਗਤਾਂ ਦੁਆਰਾ ਚੜ੍ਹਾਏ ਗਏ ਘੋੜੇ, ਛੋਟੇ ਬੱਚੇ ਉਹ ਇਸ ਜਗ੍ਹਾ ਤੇ ਰਹਿੰਦੇ ਆ। ਅਸਤਬਲ 'ਚ ਆ ਕੇ ਸੰਗਤਾਂ ਘੋੜਿਆਂ ਦੀ ਸੇਵਾ ਕਰਦੀਆਂ ਵਾ। ਇਹ ਵੀ ਬਹੁਤ ਵੱਡੀ ਸੇਵਾ ਹੈ ਜੀ। ਸੰਗਤ ਜੀ, ਮੇਰੇ ਤੋਂ ਬੋਲਦਿਆਂ ਕੁਝ ਭੁੱਲ ਚੁੱਕ ਗਲਤੀ ਹੋ ਗਈ ਹੋਵੇ ਤੇ ਬੱਚਾ ਸਮਝ ਕੇ ਮਾਫ ਕਰਿਓ ਜੀ। ਬਾਕੀ ਦੀ ਜਾਣਕਾਰੀ ਜਾਂ ਇਤਿਹਾਸ ਤੁਸੀਂ ਇੱਥੋਂ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।